ਪਹਿਲੀ ਗੱਲ ਤੇ ਕਿ ਮੈਨੂੰ ਇਸ ਵਿੱਚ ਮੌਕਾ ਮਿਲਿਆ ਟਾਰਚ ਸ਼ੁਰੂਆਤ ਕਰਨ ਦਾ, ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਇੱਕ ਪਲੇਅਰ ਨੂੰ ਇਹੋ ਜਿਹੇ ਮਾਣ ਸਨਮਾਨ ਜਿਹੜੇ ਮਿਲਦੇ ਰਹਿੰਦੇ ਆ, ਉਹਨਾਂ ਜਿਹੜਾ ਉਹਦਾ ਹੌਸਲਾ ਉਹ ਬੁਲੰਦੀਆਂ 'ਤੇ ਰਹਿੰਦਾ ਗਾ। ਇਹ ਬਹੁਤ ਜ਼ਰੂਰੀ ਹੈ ਪਲੇਅਰਾਂ ਦੇ ਲਈ। ਜਿਹੜੇ ਪੁਰਾਣੇ ਪਲੇਅਰ ਆ, ਚਾਹੇ ਕੋਈ ਨਵਾਂ ਪਲੇਅਰ ਆ, ਜਿੰਨੇ ਵੀ ਪਲੇਅਰ ਸਾਡੇ ਉੱਠ ਰਹੇ ਨੇ, ਉਹਨਾਂ ਨੂੰ ਹਰ ਜ਼ਿਲ੍ਹਾ ਅੱਗੇ ਆਉਣ ਦਾ ਹਰ ਵਿੱਚ ਮੌਕਾ ਦੇਵੇ, ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਗਰਾਊਂਡ ਦੇ ਵਿੱਚ ਮਿਹਨਤ ਕੀਤੀ ਤਾਂ ਉਸ ਕਮਾਈ ਦਾ ਅੱਜ ਸਾਨੂੰ ਜਿਹੜਾ ਮਤਲਬ ਹੌਸਲਾ ਅਫਜ਼ਾਈ ਸਾਡੀ ਅੱਜ ਹੋ ਰਹੀ ਆ ਉਸ ਚੀਜ਼ ਦੀ।
ਕਿਸ ਤਰ੍ਹਾਂ ਦੇ ਜਿਹੜੇ ਹੁਣ ਗੇਮਾਂ ਕਰਾਈਆਂ ਜਾ ਰਹੀਆਂ, ਬੱਚਿਆਂ ਨੂੰ ਕੀ ਮੈਸੇਜ, ਪਲੇਅਰਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਜਿਹੜੀਆਂ ਗੇਮਾਂ ਕਰਵਾਈਆਂ ਜਾ ਰਹੀਆਂ ਨੇ, ਬਹੁਤ ਅੱਛੀ ਗੱਲ ਆ ਕਿ ਇਹ ਜਿਹੜਾ ਲੈਵਲ ਆ, ਇਹ ਨੀਚਿਓਂ ਬੱਚਿਆਂ ਦਾ ਚੱਕਿਆ ਜਾ ਰਿਹਾ ਹੈਗਾ। ਬੱਚਿਆਂ ਨੂੰ ਪਿੰਡਾਂ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਇਸ ਚੀਜ਼ ਦਾ ਹੈਗਾ ਵੀ ਵਤਨ ਪੰਜਾਬ ਦੀਆਂ ਆ ਰਹੀਆਂ ਨੇ। ਮੇਰੀ ਪਹਿਲਾਂ ਜੋਬ ਜਿਵੇਂ ਦੁੱਗਾ ਸੀਗੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁੱਗਾ, ਮੈਂ ਡੀਪੀ ਬਤੌਰ 14 ਸਾਲ ਕੰਮ ਕੀਤਾ ਗਾ। ਅਤੇ ਉੱਥੇ ਬੱਚਿਆਂ ਨੂੰ ਜਿਹੜੇ ਨਹੀਂ ਵੀ ਹਟ ਵੀ ਜਾਂਦੇ ਆ, ਉਹ ਬੱਚਿਆਂ ਨੂੰ ਵੀ ਹੁੰਦਾ ਕਿ ਮੈਡਮ, ਵਤਨ ਪੰਜਾਬ ਦੀਆਂ ਖੇਡਾਂ ਆ ਰਹੀਆਂ ਨੇ, ਅਸੀਂ ਪਾਰਟੀਸਪੇਸ਼ਨ ਕਰ ਸਕਦੇ ਹਾਂ, ਅਸੀਂ ਪਾਰਟੀਸਪੇਸ਼ਨ ਕਰ ਸਕਦੇ ਹਾਂ। ਕਿ ਉਸ ਚੀਜ਼ ਦਾ ਹਰ ਬੱਚੇ ਦੇ ਅੰਦਰ ਬੜਾ ਇੱਕ ਹੁੰਦਾ ਕਿ ਅਸੀਂ ਭਾਗ ਲੈਣਾ ਵਤਨ ਪੰਜਾਬ 'ਚ, ਕਿਉਂਕਿ ਕਈ ਬੱਚੇ ਪੜ੍ਹਨ 'ਚ ਨਹੀਂ ਅੱਛੇ ਹੁੰਦੇ, ਉਹ ਗੇਮਾਂ ਛੱਡ ਜਾਂਦੇ ਨੇ। ਗੇਮਾਂ ਤਾਂ ਛੁੱਟ ਜਾਂਦੀਆਂ ਨੇ ਜੇ ਪੜ੍ਹਾਈ ਛੁੱਟ ਜਾਂਦੀ ਆ। ਜਦੋਂ ਪੜ੍ਹਾਈ ਛੁੱਟ ਜਾਂਦੀ ਆ ਤਾਂ ਉਹਨਾਂ ਨੂੰ ਪੜ੍ਹਾਈ ਤੋਂ ਬਾਅਦ ਵੀ ਇੱਕ ਮੌਕਾ ਮਿਲ ਰਿਹਾ ਅਤੇ ਉਹਨਾਂ ਨੂੰ ਇਹਨਾਂ ਵਿੱਚ ਭਾਗ ਲੈ ਕੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ।
ਕੀ ਸਮਝਦੇ ਹੋ, ਹੁਣ ਕੋਚ ਸਾਹਿਬਾਨਾਂ ਦੀ ਜ਼ਿੰਮੇਵਾਰੀ ਵੀ ਵਧੀ ਆ ਹੁਣ, ਕਿਉਂਕਿ ਗੇਮਾਂ ਆ ਰਹੀਆਂ ਤੇ ਬੱਚਿਆਂ ਨੂੰ ਜਿਹੜੇ ਉਹਨਾਂ ਪਲੇਅਰ ਨੂੰ ਉਹਨਾਂ ਪਾਰਟੀਸਪੇਟ।
ਦੇਖੋ, ਕੋਚ ਸਾਹਿਬਾਨ ਨੇ ਜਿਹੜੇ, ਉਹਨਾਂ ਦੀ ਜ਼ਿੰਮੇਵਾਰੀ ਤਾਂ ਪੂਰਾ ਸਾਲ ਹੀ ਰਹਿੰਦੀ ਹੈ ਜੀ, ਸ਼ੁਰੂਆਤ ਤੋਂ ਲੈ ਕੇ ਐਂਡ ਤੱਕ। ਜਦੋਂ ਹੀ ਉਹ ਕੋਚ ਦੇ ਅਹੁਦੇ 'ਤੇ ਆ ਗਿਆ, ਉਸ ਤੋਂ ਲੈ ਕੇ ਜਦੋਂ ਤੱਕ ਉਹਦੀ ਰਿਟਾਇਰਮੈਂਟ ਨਹੀਂ ਹੁੰਦੀ, ਉਸ ਟਾਈਮ ਹਰ ਕੋਚ ਦਾ ਇੱਕ ਫਰਜ਼ ਬਣਦਾ ਕਿ ਉਹ ਗਰਾਊਂਡ ਵਿੱਚ ਆ ਕੇ ਬੱਚੇ ਤਿਆਰ ਕਰਨ, ਤਾਂ ਕਿ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਬਚਾ ਸਕੀਏ। ਇੱਕ ਸਭ ਤੋਂ ਵੱਡਾ ਇੱਕ ਉਪਰਾਲਾ ਜਾਂ ਲਾ ਲਓ ਕਿ ਖੇਡਾਂ ਇੱਕ ਇਹੋ ਜਿਹਾ ਉਪਰਾਲਾ ਜਿਹਦੇ ਨਾਲ ਅਸੀਂ ਅੱਜ ਦੀ ਪੀੜ੍ਹੀ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਨਸ਼ਿਆਂ ਤੋਂ ਬਚਾ ਸਕਦੇ ਹਾਂ।
ਦੇਖੋ, ਇਹ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਸਾਡੀਆਂ 3 ਸਤੰਬਰ ਤੋਂ ਸ਼ੁਰੂ ਹੋ ਰਹੀਆਂ, ਉਹਦੇ ਵਿੱਚ ਜਿਹੜੀ ਮਸ਼ਾਲ ਹੈ, ਉਹ ਅਸੀਂ ਇਹ ਮਸ਼ਾਲ ਜਿਹੜੀ ਹੈ ਅੱਜ sangrur ਤੋਂ ਰਵਾਨਾ ਕੀਤੀ ਹੈ। ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਵਿੱਚੋਂ ਹੁੰਦੀ ਹੋਈ ਇਹ ਹੁਸ਼ਿਆਰਪੁਰ ਪਹੁੰਚੇਗੀ ਔਰ ਫਿਰ ਹੁਸ਼ਿਆਰਪੁਰ ਪਹੁੰਚਣ ਤੋਂ ਬਾਅਦ ਜਿਹੜੀਆਂ ਸਾਡੀਆਂ ਖੇਡਾਂ ਵਤਨ ਪੰਜਾਬ ਦੀ ਸ਼ੁਰੂਆਤ ਹੋਏਗੀ। ਇਹਦੇ ਵਿੱਚ 5 ਲੱਖ ਜਿਹੜਾ ਬੱਚਾ ਹੈ, 5 ਲੱਖ ਸਪੋਰਟਸਮੈਨ, ਉਹ ਭਾਗ ਲੈਣਗੇ। 37 ਵੱਖ-ਵੱਖ ਡਿਸਪਲਿਨਸ ਨੇ ਸਪੋਰਟਸ ਦੇ, ਉਹਨਾਂ ਵਿੱਚ ਪਾਰਟੀਸਪੇਸ਼ਨ ਕਰਨਗੇ ਔਰ 9 ਕਰੋੜ ਰੁਪਏ ਦੀ ਪ੍ਰਾਈਜ਼ ਮਨੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਹੈ, ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਜਿਹੜੀ ਹੈ ਇਹ ਇੱਕ ਰੋਲ ਪਲੇ ਕਰੇਗਾ। ਗੇਮਾਂ ਜਿਹੜੀਆਂ ਕਰ ਰਹੀਆਂ ਨੇ, ਕਿਉਂਕਿ ਪਿਛਲੇ 2 ਸਾਲਾਂ ਤੋਂ ਹੋ ਰਹੀਆਂ ਨੇ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਵੀ ਸਪੋਰਟਸਮੈਨ ਨੇ, ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਲਹਿਰ ਦੇ ਤੌਰ ਤੇ ਖੇਡਾਂ ਜਿਹੜੀਆਂ ਸ਼ੁਰੂ ਕੀਤੀਆਂ ਨੇ। ਔਰ ਮੈਨੂੰ ਆਸ ਹੈ ਕਿ ਸਾਡੇ ਬੱਚੇ ਜਿਹੜੇ ਨੇ, ਸਾਡਾ ਭਵਿੱਖ ਜਿਹੜਾ ਹੈ, ਸਾਡੀ ਫਿਊਚਰ ਜਨਰੇਸ਼ਨ ਜਿਹੜੀਆਂ ਨੇ, ਉਹ ਇਹਨਾਂ ਸਪੋਰਟਿੰਗ ਇਵੈਂਟਸ 'ਚ ਪਾਰਟ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਬਣਾਉਣਗੇ, ਮੈਡਲ ਜਿੱਤਣਗੇ ਔਰ ਬੱਚਿਆਂ ਨੂੰ, ਜਿਹੜੇ ਸਾਡੀ ਯੂਥ ਹੈ, ਉਹਨੂੰ ਸੁਨੇਹਾ ਦੇਣਗੇ ਕਿ ਅਸੀਂ ਸਾਰਿਆਂ ਨੇ ਨਸ਼ਿਆਂ ਤੋਂ ਦੂਰ ਰਹਿਣਾ, ਕਿਸੇ ਨਾ ਕਿਸੇ ਸਪੋਰਟਸ ਨੂੰ ਅਡਾਪਟ ਕਰਨਾ, ਆਪਣੇ ਆਪ ਨੂੰ ਫਿੱਟ ਰੱਖਣਾ, ਆਪਣੇ ਸਮਾਜ ਨੂੰ ਫਿੱਟ ਰੱਖਣਾ।